ਨੂੰ ਲੈ ਕੇ ਜਿੱਥੇ ਕਿ ਸੰਗਤਾਂ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਹੋ ਰਹੀਆਂ ਨੇ ਨਤਮਸਤਕ, ਉੱਥੇ ਹੀ ਕਿਲਾ ਆਨੰਦਗੜ੍ਹ ਸਾਹਿਬ ਦੇ ਵਿੱਚ ਵੀ ਸੰਗਤਾਂ ਪਹੁੰਚ ਕੇ ਦਰਸ਼ਨ ਦਿਦਾਰੇ ਕਰ ਰਹੀਆਂ ਨੇ। ਕਿਲਾ ਆਨੰਦਗੜ੍ਹ ਦੇ ਵਿੱਚ ਪਹੁੰਚ ਰਹੀਆਂ ਸੰਗਤਾਂ ਅਤੇ ਨਿਹੰਗ ਸਿੰਘ ਜਥੇਬੰਦੀਆਂ ਦੇ ਵਿੱਚ ਭਾਰੀ ਉਤਸ਼ਾਹ ਵੇਖਣ ਨੂੰ ਮਿਲਿਆ।
Hola Mohalla Shri Anandpur Sahib ਵਿਖੇ ਬੜੀ ਵੱਡੇ ਪੱਧਰ ਤੇ ਮਨਾਇਆ ਜਾ ਰਿਹਾ, ਜਿਸ ਤਰੀਕੇ ਨਾਲ ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਆਣ ਕੇ ਇੱਥੇ ਨਤਮਸਤਕ ਹੁੰਦੀਆਂ ਨੇ ਤੇ ਗੁਰੂ ਸਾਹਿਬ ਦੀਆਂ ਅਸੀਸਾਂ ਲੈਂਦੀਆਂ ਨੇ। ਤੇ ਪਹਿਲਾਂ ਕੇਸਗੜ੍ਹ ਸਾਹਿਬ ਜੀ ਦੇ ਦਰਸ਼ਨ ਕੀਤੇ ਜਾਂਦੇ ਨੇ, ਉਸ ਤੋਂ ਬਾਅਦ ਕਿਲ੍ਹਾ ਦੇ ਅੰਦਰ ਜਿਹੜਾ ਵਾ ਦਰਸ਼ਨ ਕੀਤੇ ਜਾਂਦੇ ਨੇ। ਇੱਥੇ ਜੇ ਗੱਲ ਕਰੀਏ, ਵੱਡੇ ਪੱਧਰ ਤੇ ਸੰਗਤਾਂ ਜਿਹੜੀਆਂ ਨੇ ਕਿਲ੍ਹੇ ਦੇ ਅੰਦਰ ਪਹੁੰਚਦੀਆਂ ਨੇ, ਦਰਸ਼ਨ ਕਰਦੀਆਂ ਨੇ, ਕਿਉਂਕਿ ਇਹ ਅਜਿਹਾ ਉਹ ਕਿਲ੍ਹਾ ਹੈਗਾ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੂੰ 8 ਮਹੀਨੇ ਜਿਹੜਾ ਘੇਰਾ ਪਾਇਆ ਗਿਆ ਸੀ ਤੇ 8 ਮਹੀਨਿਆਂ ਬਾਅਦ ਗੁਰੂ ਸਾਹਿਬ ਜੀ ਨੂੰ ਬੇਨਤੀ ਕੀਤੀ ਗਈ ਸੀ ਕਿ ਗੁਰੂ ਸਾਹਿਬ, ਤੁਸੀਂ ਇਹ ਕਿਲ੍ਹਾ ਖਾਲੀ ਕਰ ਦਿਓ। ਤਾਂ ਉਸ ਤੋਂ ਬਾਅਦ ਗੁਰੂ ਸਾਹਿਬ ਜੀ ਨੇ ਇਸ ਕਿਲ੍ਹੇ ਨੂੰ ਛੱਡਿਆ ਸੀ। ਪਰ ਜਦੋਂ ਸਿੰਘਾਂ ਵੱਲੋਂ ਪੁੱਛਿਆ ਗਿਆ ਕਿ ਗੁਰੂ ਸਾਹਿਬ, ਫੇਰ ਦੁਬਾਰਾ ਤੁਹਾਡੇ ਦਰਸ਼ਨ ਹੋਣਗੇ ਇਸ ਕਿਲ੍ਹੇ ਵਿੱਚ, ਤਾਂ ਸੰਗਤਾਂ ਨੇ ਗੁਰੂ ਸਾਹਿਬ ਜੀ ਨੇ ਕੋਈ ਜਵਾਬ ਦਿੱਤਾ ਸੀ ਕਿ ਇਸ ਕਿਲ੍ਹੇ ਵਿੱਚ ਹੁਣ ਅੱਜ ਤੋਂ ਬਾਅਦ ਅਸੀਂ ਨਹੀਂ ਆਵਾਂਗੇ, ਸਾਡੀਆਂ ਸੰਗਤਾਂ ਆਇਆ ਕਰਨਗੀਆਂ ਅਤੇ ਮਹੱਲਾ ਲਾਇਆ ਕਰਨਗੀਆਂ ਤੇ ਤੁਸੀਂ ਸੰਗਤਾਂ ਦੇ ਵਿੱਚ ਹੀ ਮੇਰਾ ਰੂਪ ਬਣ ਕੇ ਆਇਆ ਕਰੋਗੇ ਤੇ ਇੱਥੇ ਸੰਗਤਾਂ ਜਿਹੜੀਆਂ ਵੱਡੇ ਪੱਧਰ ਤੇ ਆਣ ਕੇ ਨਤਮਸਤਕ ਹੋਇਆ ਕਰਨਗੀਆਂ। ਉਸੇ ਤਰੀਕੇ ਨਾਲ ਅਸੀਂ ਉਸ ਕਿਲ੍ਹੇ ਦੇ ਅੰਦਰ ਮੌਜੂਦ ਆ, ਕਿਲ੍ਹਾ ਆਨੰਦਗੜ੍ਹ ਦੇ ਅੰਦਰ ਸਾਡੇ ਨਾਲ ਸੰਗਤਾਂ ਇੱਥੇ ਵੱਡੇ ਪੱਧਰ ਤੇ ਮੌਜੂਦ ਨੇ। ਆਪਾਂ ਸੰਗਤਾਂ ਨਾਲ ਗੱਲ ਕਰਾਂਗੇ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਣਧੀਰ ਸਿੰਘ ਖਾਲਸਾ ਰਾਜਪੁਰੇ ਤੋਂ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ? ਅੱਜ ਇੱਥੇ ਵੱਡੇ ਪੱਧਰ ਤੇ ਸੰਗਤਾਂ ਨਤਮਸਤਕ ਹੋਣ ਲਈ ਪਹੁੰਚੀਆਂ, ਤੁਸੀਂ ਵੀ ਪਹੁੰਚੇ ਹੋ।
ਬਹੁਤ ਬਹੁਤ ਵਧਾਈਆਂ ਹੋਲੇ ਮਹੱਲੇ ਦੀਆਂ ਸਿੰਘਾਂ ਨੂੰ। ਇਹ ਇੱਥੇ ਮਹਾਰਾਜ ਜੀ ਦਾ ਘਰ ਵੀ ਸੀ ਤੇ ਇੱਥੇ ਕਿਲ੍ਹਾ ਵੀ ਸੀ, ਮਹਾਰਾਜ ਰਹੇ ਨੇ, ਮਾਤਾ ਜੀ ਸਾਰੇ ਇੱਥੇ, ਸਾਹਿਬਜ਼ਾਦੇ ਵੀ ਰਹੇ ਨੇ। ਇੱਥੇ ਹੀ ਖਾਲਸੇ ਦਾ ਇੱਥੇ ਜਿਹੜਾ ਖਾਲਸਾ ਸਾਜਿਆ, ਇੱਥੇ ਹੀ ਸਾਜਿਆ ਗਿਆ ਤਖਤ ਤੇ ਪਿੱਛੇ। ਇਹ ਹੀ ਗੁਰਦੁਆਰਾ ਸਾਹਿਬ, ਇਹ ਹੋਲਾ ਮਹੱਲਾ ਇਸ ਕਰਕੇ ਮਨਾਇਆ ਜਾਂਦਾ। ਜਿਵੇਂ ਆਪਾਂ ਜੰਗ ਜਦੋਂ ਹੁੰਦੇ ਹਨ ਸਿੰਘਾਂ ਦੇ, ਉਹ ਜੰਗ ਫਿਰ ਜਿਹਦੇ ਲੜਨੇ ਹੁੰਦੇ, ਜਿਵੇਂ ਗੱਤਕਾ ਖੇਡਦੇ ਨੇ ਨਿਹੰਗ ਸਿੰਘ, ਉਹ ਕਰਤੱਵ ਵਿਦਿਆ ਮਤਲਬ ਮਹਾਰਾਜ ਸਿਖਾਉਂਦੇ ਹਨ ਵੀ ਜੰਗ ਲੜਨ ਲਈ, ਜਿਵੇਂ ਜੰਗ ਤਾਂ ਹੀ ਤੇ ਇਹਨੇ ਸਵਾ ਸਵਾ ਲੱਖ ਨਾਲ ਮਹਾਰਾਜ ਨੇ 1.25 ਲੱਖ ਸੇ ਇੱਕ ਲੜਾਊਂ ਤਾਂ ਗੁਰੂ ਗੋਬਿੰਦ ਸਿੰਘ ਕਹਾਊਂ, ਵੀ ਜੇ ਤਾਂ ਹੀ ਸਵਾ ਸਵਾ ਲੱਖ ਨਾਲ ਇੱਕ ਇੱਕ ਸਿੰਘ ਲੜਿਆ। ਅੱਜ ਦੇ ਇਤਿਹਾਸ ਬਣੇ। ਸਤਿ ਸ੍ਰੀ ਅਕਾਲ। ਉਹੀ ਘੋੜ ਦੌੜਾਂ ਹੁਣ ਕੱਲ ਨੂੰ ਇੱਥੇ ਹੋਣੀਆਂ ਨੇ। ਉਹ ਘੋੜ ਦੌੜਾਂ ਜਿਵੇਂ ਮਹਾਰਾਜ ਕਰਦੇ ਹਨ, ਸਿੰਘ ਕਰਦੇ ਹਨ, ਉਹੀ ਕਰਵਤਰ ਸਿੰਘ ਗੱਤਕਾ ਖੇਡ ਕੇ ਹੋਲਾ ਮਹੱਲਾ ਘੋੜੇ ਚਾਰ ਚਾਰ ਘੋੜਿਆਂ ਤੇ ਦੋ ਦੋ ਘੋੜਿਆਂ ਤੇ ਖਲੋ ਕੇ ਨਿਹੰਗ ਸਿੰਘ, ਹੋਰ ਨਹੀਂ ਕੋਈ ਇੰਨਾ ਕਰ ਸਕਦਾ। ਜੇ ਨਿਹੰਗ ਸਿੰਘਾਂ ਦੇ ਸਿਖਲਾਈ ਵੀ ਨਹੀਂ ਨਿਹੰਗਾਂ ਸਿੰਘਾਂ ਨੇ ਕੀਤੀ ਹੁੰਦੀ, ਪਰ ਉਂਝ ਹੀ ਮਹਾਰਾਜ ਜੋਲੀ ਬਖਸ਼ੇ ਇਹਨਾਂ ਨੂੰ ਜਿਹੜੇ ਘੋੜੇ ਭਜਾਉਂਦੇ ਨੇ ਖਲੋ ਕੇ ਜਾਂ ਕਿੱਲੇ ਪੱਟਦੇ ਨੇ। ਕੱਲ ਨੂੰ ਸ਼ਾਮ ਨੂੰ ਇਸ ਵੇਲੇ ਹੀ ਕਿੱਲੇ ਪੱਟੇ ਜਾਣਗੇ ਉੱਥੇ। ਹੋਰ ਦਰਸ਼ਨ ਸਾਰੇ ਸੰਗਤਾਂ ਕਰ ਰਹੀਆਂ ਗੁਰਦੁਆਰੇ ਦਾ। ਬਹੁਤ ਬਹੁਤ ਧੰਨ ਸੰਗਤਾਂ ਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਭਾਈ ਸਾਹਿਬ, ਕੀ ਨਾਂ ਹੈ ਜੀ?
ਮੇਰਾ ਨਾਮ ਦਰਸ਼ਨ ਸਿੰਘ ਸਿੱਧੂ।
ਕੀ ਕਹਿਣਾ ਚਾਹੁੰਦੇ ਹੋ? ਨਤਮਸਤਕ ਹੋਏ ਹੋ, ਗੁਰੂ ਸਾਹਿਬ ਜੀ ਦੇ ਦਰਸ਼ਨ ਕੀਤੇ ਨੇ। ਇਹ ਕਿਲ੍ਹਾ ਉਹ ਅੱਜ ਇੱਥੇ ਗੁਰੂ ਸਾਹਿਬ ਜੀ ਨੇ 8 ਮਹੀਨੇ ਜਿਹੜਾ ਗੁਰੂ ਸਾਹਿਬ ਨੂੰ ਘੇਰਾ ਪਾ ਲਿਆ ਗਿਆ ਸੀਗਾ ਬਾਈ ਧਰ ਦੇ ਰਾਜਿਆਂ ਵੱਲੋਂ ਅਤੇ ਮੁਗਲਾਂ ਵੱਲੋਂ।
ਜਿਸ ਜਗ੍ਹਾ ਤੇ ਅਸੀਂ ਖਲੋਤੇ ਹਾਂ, ਕਿਲਾ ਆਨੰਦਗੜ੍ਹ ਸਾਹਿਬ ਹੈ। ਇਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਦੇਖ ਰੇਖ ਹੇਠ ਹੀ ਬਣਿਆ। ਇਹਦੀ ਬਹੁਤ ਮਹਾਨਤਾ ਹੈ। ਇਸ ਕਿਲੇ ਦੇ ਵਿੱਚੋਂ ਜਦੋਂ ਹਾਥੀ ਦੇ ਨਾਲ ਮੁਕਾਬਲਾ ਕਰਾਇਆ ਗਿਆ ਤੇ ਭਾਈ ਬਚਿੱਤਰ ਸਿੰਘ ਨੂੰ ਤਿਆਰ ਕਰਕੇ ਇਸੇ ਕਿਲੇ ਦੇ ਵਿੱਚੋਂ ਮੁਕਾਬਲਾ ਕਰਵਾਇਆ ਗਿਆ ਸੀ। ਤੇ ਭਾਈ ਮਹਾਂ ਸਿੰਘ ਜੀ ਨੇ ਜਦੋਂ ਬਦਾਵਾ ਦਿੱਤਾ ਹੈ ਤੇ ਉਹ ਵੀ ਇਸੇ ਕਿਲੇ ਦੇ ਵਿੱਚ ਬਦਾਵਾ ਦੇ ਕੇ ਗਏ ਸੀ। ਤੇ ਜਦੋਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਨੂੰ ਮੁਗਲ ਫੌਜਾਂ, ਪਹਾੜੀ ਰਾਜਿਆਂ ਨੇ ਘੇਰਾ ਪਾਇਆ ਤੇ ਘੇਰਾ ਪਾ ਕੇ ਇੱਥੇ ਜਦੋਂ 8 ਮਹੀਨੇ ਘੇਰਾ ਪਾ ਛੱਡਿਆ ਸੀ ਤੇ ਫਿਰ ਫਰਿਆਦ ਕੀਤੀ ਵੀ ਚਲੇ ਜਾਓ। ਜਦੋਂ ਉਹਨਾਂ ਆਨੰਦਪੁਰੀ ਛੱਡਿਆ ਤੇ ਉਸ ਵੇਲੇ ਉਹਨਾਂ ਨੇ ਸੰਗਤਾਂ ਨੇ ਸਵਾਲ ਕੀਤਾ ਵੀ ਉਹਨੂੰ ਕਦੋਂ ਮੁੜੋਗੇ, ਤੇ ਉਹਨਾਂ ਨੇ ਕਿਹਾ ਵੀ ਹੁਣ ਅਸੀਂ ਤੇ ਨਹੀਂ ਮੁੜਾਂਗੇ, ਸਾਡਾ ਪਰਿਵਾਰ ਚੋਂ ਕੋਈ ਨਹੀਂ ਮੁੜੇਗਾ ਤੇ ਸਾਡੀਆਂ ਸੰਗਤਾਂ ਹੀ ਆਇਆ ਕਰਨਗੀਆਂ ਦਰਸ਼ਨ ਮੇਲਾ ਕਰਨ, ਖਾਲਸਾ ਹੀ ਆਊਗਾ। ਤੇ ਹੁਣ ਸੰਗਤਾਂ ਆਉਂਦੀਆਂ ਨੇ, ਦਰਸ਼ਨ ਮੇਲੇ ਕਰਦੀਆਂ ਨੇ। ਤੇ ਇਹ ਜਿਹੜੀ ਆ ਬਹੁਤ ਮਹਾਨਤਾ ਕਿਲੇ ਦੀ, ਇੱਥੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਦੇ ਬੱਚੇ ਪਰਿਵਾਰ ਸਾਰੇ ਇੱਥੇ ਰਹਿੰਦੇ ਸਨ।
ਬਿਲਕੁਲ, ਤੁਸੀਂ ਵੇਖ ਰਹੇ ਹੋ ਕਿ ਵੱਡੇ ਪੱਧਰ ਤੇ ਸੰਗਤਾਂ ਜਿਹੜੀਆਂ ਨੇ ਇਸ ਕਿਲੇ ਦੇ ਵਿੱਚ, ਕਿਲਾ ਆਨੰਦ ਦੇ ਹੋ ਇੱਥੇ ਨਤਮਸਤਕ ਹੋਣ ਲਈ ਪਹੁੰਚੇ ਹੋ ਅੱਜ ਇੱਥੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਵੇਖੋ ਜੀ, ਖਾਲਸੇ ਦੀ ਧਰਤੀ ਹੈ। ਇੱਥੇ ਹੋਲਾ ਮਹੱਲਾ ਮਨਾਉਣ ਵਾਸਤੇ ਸੰਗਤਾਂ ਅਪਾਰ ਪਹੁੰਚੀਆਂ ਨੇ। ਇੱਥੇ ਗੁਰੂ ਮਹਾਰਾਜ ਦੇ ਲੰਗਰ ਵੀ ਲਾਏ ਗਏ ਨੇ ਸੰਗਤਾਂ ਵੱਲੋਂ। ਕਿਲ੍ਹਾ ਆਨੰਦਗੜ੍ਹ ਵਾਲੇ ਮਹਾਂਪੁਰਖ ਬਾਬਾ ਸੁੱਚਾ ਸਿੰਘ ਜੀ, ਬਾਬਾ ਸਤਨਾਮ ਸਿੰਘ ਹੋਣਾ ਥੱਲੇ ਲੰਗਰ ਲਾਏ ਨੇ। ਇਹ ਬੌਲੀ ਸਾਹਿਬ ਦੀ ਸੇਵਾ, ਕਿਲੇ ਦੀ ਸੇਵਾ ਕਿਲ੍ਹਾ ਆਨੰਦਗੜ੍ਹ ਸਾਹਿਬ ਵਾਲੇ ਮਹਾਂਪੁਰਖਾਂ ਬਾਬੇ ਸੇਵਾ ਸਿੰਘ ਹੋਣਾ ਕਰਵਾਈ ਹੈ ਜੀ। ਇੱਥੇ ਅਨੇਕਾਂ ਹੀ ਸੰਗਤਾਂ ਜਿਹੜੀਆਂ ਉਹ ਦਰਸ਼ਨ ਮੇਲੇ ਕਰਨ ਵਾਸਤੇ ਆਈਆਂ ਹੋਈਆਂ ਨੇ। ਇਹੋ ਹੀ ਅਸੀਂ ਬੇਨਤੀ ਕਰਦੇ ਹਾਂ ਜੀ, ਹੁੱਲੜਬਾਜ਼ੀ ਤੋਂ ਬਚ ਕੇ ਅਜੇ ਅਤੇ ਹੋਰ ਸੰਗਤਾਂ ਆਪਣੇ ਉਤਸ਼ਾਹ ਨਾਲ ਇਹ ਹੋਲਾ ਮਹੱਲਾ ਮਨਾਉਣ। ਕੱਲ ਨੂੰ ਹੋਲਾ ਮਹੱਲਾ ਕੱਢਿਆ ਜਾਏਗਾ ਜੀ।
ਬਿਲਕੁਲ, ਸੰਗਤਾਂ ਤੁਸੀਂ ਵੇਖ ਰਹੇ ਹੋ ਕਿ ਵੱਡੇ ਪੱਧਰ ਤੇ ਇੱਥੇ ਨਤਮਸਤਕ ਹੁੰਦੀਆਂ ਨਜ਼ਰ ਆਉ ਰਹੀਆਂ ਨੇ, ਕਿਉਂਕਿ ਕਿਲਾ ਆਨੰਦਗੜ੍ਹ ਸਾਹਿਬ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਪ ਇਸ ਕਿਲੇ ਨੂੰ ਤਿਆਰ ਕਰਵਾਇਆ ਤੇ ਇਸ ਆਪਣੇ ਸਿੰਘਾਂ ਦੇ ਕਹਿਣ ਤੇ ਕਿਲੇ ਨੂੰ ਛੱਡਿਆ। ਬਾਕੀ ਤੁਸੀਂ ਜੁੜੇ ਰਹੋ, ਅੱਜ ਤੁਹਾਨੂੰ ਨਵੀਆਂ ਤੋਂ ਨਵੀਆਂ ਅਸੀਂ ਰਿਪੋਰਟਾਂ ਦੇ ਰਹੇ ਹਾਂ ਸਾਰੀ। ਬਿਲਕੁਲ ਜਿੰਨਾ ਵੀ ਹੋਲੇ ਮਹੱਲੇ ਦੀ ਸਾਰੀ ਕਵਰੇਜ ਆ, ਉਹ India news punjab ਤੇ ਖਾਸ ਤੌਰ ਤੇ ਅਸੀਂ ਵਿਖਾ ਰਹੇ ਹਾਂ ਤੇ ਹਰ ਇੱਕ ਤੁਹਾਨੂੰ ਅਗਲੇ ਤੇ ਕੱਲ ਦੇ ਦਿਨ ਦੀ ਜਿਹੜਾ ਮੁਹੱਲੇ ਦੀਆਂ ਵੀ ਆ ਸਾਰੀਆਂ ਤੁਹਾਨੂੰ ਇਸੇ ਤਰ੍ਹਾਂ ਹੀ ਤਾਜ਼ਾ ਤਾਰਾਂ ਜਿਹੜੀਆਂ ਰਿਪੋਰਟਸ ਦਿਖਾਉਂਦੇ ਰਵਾਂਗੇ। ਸ਼੍ਰੀ anandpur sahib ਤੋਂ ਕੈਮਰਾਮੈਨ ਅਮਿਤ ਦੇ ਨਾਲ jagjit singh ਦੀ ਰਿਪੋਰਟ।